ਹਾਂਜੀ, ਮੇਰਾ ਨਾਂ ਇੰਦਰਜੀਤ ਕੌਰ ਲੋਟੇ ਹੈ ਜੀ ਔਰ ਮੈਂ ਰਾਈਟਰ ਵੀ ਹੈਗੀ ਹਾਂ ਔਰ ਪੰਜਾਬੀ ਫਿਲਮ ਦੇ ਵਿੱਚ ਆਰਟਿਸਟ ਵੀ ਹੈਗੀ ਹਾਂ।
ਕੀ ਕਹਿਣਾ ਚਾਹੋਗੇ ਅੱਜ ਜਿਹੜਾ ਮੇਲਾ ਲੱਗਿਆ?
ਹਾਂਜੀ ਪਿਆਰੋ, ਇੱਕ ਗੱਡੀ ਖੜੀ ਹੈ ਜੀ ਅਰਟਿਗਾ ਜ਼ੀਰੋ ਦੋ ਸੌ ਇਕਿਆਸੀ, ਪਲੀਜ਼ ਉਹ ਥੋੜ੍ਹੀ ਸਾਈਡ ਤੇ ਕਰ ਦਿਓ।
ਸਾਡਾ ਇੱਥੇ ਪੰਜਾਬੀ ਸਾਹਿਤ ਅਕੈਡਮੀ ਵੱਲੋਂ ਚਾਰ ਰੋਜ਼ਾ ਮੇਲਾ ਸੀਗਾ, ਪੁਸਤਕ ਮੇਲਾ ਔਰ ਨਾਲ ਪ੍ਰਦਰਸ਼ਨੀ, ਔਰ ਬਹੁਤ ਸਾਰੀ ਕਿਤਾਬਾਂ ਵੀ ਇੱਥੇ ਰਿਲੀਜ਼ ਕੀਤੀਆਂ ਗਈਆਂ।
ਜ਼ੀਰੋ ਦੋ ਸੌ ਇਕਿਆਸੀ ਨੰਬਰ ਹੈ।
ਔਰ ਇਹਦਾ ਅੱਜ ਲਾਸਟ ਡੇ ਹੈ ਜੀ ਔਰ ਇਹ ਸਾਡੇ ਤਿੰਨ ਲਾਸਟ ਤੀਸਰਾ ਸੀਗਾ ਇਹ ਪ੍ਰੋਗਰਾਮ, ਸੋ ਸੈਕਿੰਡ ਸੀਗਾ, ਦੋ ਸਾਲ ਤੋਂ ਹੀ ਚੱਲ ਰਿਹਾ ਅਤੇ ਉਮੀਦ ਕਰਦੇ ਹਾਂ ਵੀ ਅੱਗੇ ਤੋਂ ਵੀ ਇੱਦਾਂ ਹੀ ਹੁੰਮ ਹੁਮਾ ਕੇ ਸਾਰੇ ਪਹੁੰਚਣਗੇ। ਦੇਖੋ ਤੁਸੀਂ ਤੁਸੀਂ ਦੇਖਿਆ ਹੋਣਾ ਸਟਾਲਸ ਲੱਗੀਆਂ ਹੋਈਆਂ ਨੇ ਬੁੱਕਸ ਦੀਆਂ ਔਰ ਔਰਗੈਨਿਕਸ ਪ੍ਰੋਡਕਟਸ ਨੇ, ਸਾਰਾ ਕੁਛ। ਜਿੱਦਾਂ ਨਾਟਕ ਵੀ ਹੁੰਦੇ ਨੇ ਸਾਡੇ ਇੱਥੇ ਔਰ ਅੱਜ ਵੀ ਸਾਡਾ ਚਾਰ ਵਜੇ ਨਾਟਕ ਹੈਗਾ ਵਾ ਸੋਮਪਾਲ ਹੀਰਾ ਜੀ ਦਾ ਜੀ ਆਇਆਂ ਨੂੰ, ਉਹਦੇ ਲਈ ਵੀ ਸਾਰਿਆਂ ਨੂੰ ਬਹੁਤ ਵਧਾਈਆਂ। ਔਰ ਚਾਰੋਂ ਦਿਨ ਸਾਡੇ ਨਾਟਕ ਚੱਲੇ ਨੇ ਜੀ ਔਰ ਬਹੁਤ ਸ਼ਲਾਘਾਯੋਗ ਪ੍ਰੋਗਰਾਮ ਹੋਇਆ।
ਬਹੁਤ ਬਹੁਤ ਧੰਨਵਾਦ
ਸਾਡੇ ਗੁਲਜ਼ਾਰ ਪੰਧੇਰ ਜੀ, ਸੁ- ਸਰਬਜੀਤ ਸਿੰਘ ਜੀ ਔਰ ਪੂਰੀ ਟੀਮ ਨੇ ਪੂਰਾ ਸਹਿਯੋਗ ਨਾਲ ਇਹ ਪ੍ਰੋਗਰਾਮ ਕਰਵਾਇਆ ਔਰ ਉਮੀਦ ਕਰਦੇ ਹਾਂ ਕਿ ਅੱਗੇ ਤੋਂ ਵੀ Ludhiana ਤਾਂ ਚ- ਬਾਕੀ ਬਾਹਰੋਂ ਵੀ ਸਾਰੇ ਜਿੱਦਾਂ ਆ ਕੇ ਇਸ ਮੇਲੇ ਨੂੰ ਆਨੰਦ ਮਾਣਨਗੇ ਔਰ ਆਪਣੇ ਸਟਾਲਸ ਦੇ ਵਿੱਚੋਂ ਕਿਤਾਬਾਂ ਵੀ ਸ਼ੇਅਰ ਖਰੀਦਣਗੇ, ਕਿਉਂਕਿ ਪੜ੍ਹਾਂਗੇ ਤੇ ਤਾਂ ਹੀ ਲਿਖਾਂਗੇ।
ਡਾਕਟਰ ਲਾਭ ਸਿੰਘ ਖੀਵਾ ਜੀ, ਤੁਸੀਂ ਆਏ ਸੀ, ਬਹੁਤ ਬਹੁਤ ਸ਼ੁਕਰੀਆ, thank you so much. ਤੇ ਸਾਨੂੰ ਇੱਦਾਂ ਲੱਗਦਾ ਹੁੰਦਾ ਜਦੋਂ ਤੁਸੀਂ ਹਾਜ਼ਰ ਹੋ ਜਾਂਦੇ ਹੋ ਵੀ ਸਾਡੇ ਵਿਚਕਾਰ ਹੀ ਖੜ੍ਹੇ ਹੋ, ਅਸੀਂ ਤੁਹਾਨੂੰ ਸਟੇਜ 'ਤੇ ਨਹੀਂ ਬੁਲਾ ਸਕੇ। ਪਲੀਜ਼ ਆ ਜਾਓ ਉੱਪਰ, ਉੱਪਰ ਆ ਜਾਓ ਜੀ ਪਲੀਜ਼।
ਸੋ ਕਿਤਾਬਾਂ ਨਾਲ ਪਿਆਰ ਕਰੋ, ਪੰਜਾਬੀ ਨਾਲ ਪਿਆਰ ਕਰੋ। ਪੰਜਾਬੀ ਜਿੰਦਾਬਾਦ, ਪੰਜਾਬ ਜਿੰਦਾਬਾਦ।
ਅ, ਸੁਰੇਸ਼ ਅਗਰਵਾਲ।
ਸਮਾਜ ਦੇ ਵਿੱਚ, ਸੱਭਿਆਚਾਰ ਦੇ ਵਿੱਚ, ਸੋਚਣ ਢੰਗ ਦੇ ਵਿੱਚ, ਰਹੁ ਰੀਤਾਂ ਦੇ
ਕੀ ਕਹਿਣਾ ਚਾਹੋਗੇ ਅੱਜ ਜਿਹੜੀ ਇਹ ਲੱਗੀ ਹੈ?
ਅ, ਅੱਜ ਜਿਹੜਾ ਪੁਸਤਕ ਮੇਲਾ ਲਗਾਇਆ ਹੈ, ਇਹਦੇ ਵਿੱਚ ਅਸੀਂ ਲੈ ਕੇ ਆਏ ਹਾਂ ਆਪਣੇ ਪ੍ਰੋਡਕਟ ਆਇਲ, ਜੋ ਕਿ ਫਸਟ ਟੈਕਨੋਲੋਜੀ ਇੰਡੀਆ ਦੇ ਵਿੱਚ ਹੈਗੀ ਹੈ, ਨੋਟ ਕ੍ਰਸ਼ਿੰਗ ਟੈਕਨੋਲੋਜੀ ਹੈ।
ਵਿੱਚ ਅੱਜ ਜਿਹੜਾ ਗਲੋਬਲੀ ਵਰਲਡ ਹੈ, ਸਾਡਾ ਪੰਜਾਬ ਦਾ ਬਹੁਤ ਵੱਡਾ ਹਿੱਸਾ ਕੈਨੇਡਾ, ਅਮਰੀਕਾ, ਇੰਗਲੈਂਡ ਦੀ ਧਰਤੀ ਤੇ ਬੈਠਾ। ਉੱਥੇ ਕਿਹੜੀਆਂ ਸ਼ਕਤੀਆਂ ਨੇ ਜਿਹੜੀਆਂ ਅਜੇ ਵੀ ਕੈਨੇਡਾ ਦੀ ਧਰਤੀ ਦੇ ਉੱਤੇ ਔਰਤਾਂ ਨੂੰ ਇੱਜ਼ਤ ਪਿੱਛੇ ਕਤਲ ਕਰ ਰਹੀਆਂ ਨੇ?
ਕੋਈ ਵੀ ਚੀਜ਼ ਨੂੰ ਆਪਾਂ ਮਤਲਬ ਕਿ ਵੀ ਕ੍ਰਸ਼ ਕ੍ਰਸ਼ ਨਹੀਂ ਕਰਨਾ, ਉਹਨੂੰ ਉੱਤੇ ਦਬਾ ਕੇ ਕੱਢ ਦਿੰਦੇ ਆ। ਪਨੀਰ ਟੈਕਨੋਲੋਜੀ, ਮੋਟੇ ਮੋਟੇ ਆਪਾਂ ਲਕਸ਼ਾਂ ਕਹਿੰਦੇ ਪਨੀਰ ਟੈਕਨੋਲੋਜੀ ਹੈਲਥ ਲਈ ਬਹੁਤ ਵਧੀਆ, ਨਾ ਹੀ ਕੋਈ ਪ੍ਰੀਜ਼ਰਵੇਟਿਵ, ਨਾ ਹੀ ਕੋਈ ਇਹ 'ਚ ਪਾਣੀ ਮਿਕਸ ਕੀਤਾ ਜਾਂਦਾ।
ਉਹ ਕਿਹੜਾ ਸੱਭਿਆਚਾਰਕ ਰੂੜੀਵਾਦੀ ਕੀਮਤਾਂ ਨੇ ਪੰਜਾਬ ਦੀਆਂ?
ਇੱਕ ਮਿੰਟ ਦਿਖਾਈ ਜਰਾ ਬੇਟਾ, ਆਹ ਦਿਖਾਈ ਹੈ ਅਲਸੀ ਦਾ ਤੇਲ ਹੈ, ਇਹਦੇ ਵਿੱਚ ਅਲਸੀ ਤੇਲ ਨਿਕਲ ਚੁੱਕਿਆ, ਦਬਾ ਕੇ ਨਿਕਲਿਆ ਤੇਲ ਉੱਦਾਂ ਹੀ ਹੈ।
ਹੋਇਆ ਦੋ ਹਜ਼ਾਰ ਜਿੰਨੀਆਂ ਕੋਰਟਾਂ ਦੇ ਵਿੱਚ
ਪਰ ਇਹਨੂੰ ਬਾਇਓ ਪ੍ਰੋਡਕਟ ਨੂੰ ਵੀ ਬਾਅਦ 'ਚ ਯੂਜ਼ ਕਰ ਸਕਦੇ ਆਟੇ ਦੇ ਵਿੱਚ ਜਾਂ ਤੁਸੀਂ ਕਿਸੇ ਕਿਸੇ ਚੀਜ਼ 'ਚ ਵੀ ਯੂਜ਼ ਕਰ ਸਕਦੇ ਆ, ਜਿਹਦੇ 'ਚ ਓਮੇਗਾ ਵਗੈਰਾ ਬਹੁਤ ਅੱਛਾ ਇਹਦੇ ਵਿੱਚ ਹੈਗਾ ਕਿ ਹੈਲਥ ਲੋਕਾਂ ਜਿਨ੍ਹਾਂ ਨੂੰ ਦੇ ਰਹੇ ਹਾਂ ਅਸੀਂ, ਲੋਕਾਂ ਨੂੰ ਡਾਇਰੈਕਟ ਦੇ ਰਹੇ ਹਾਂ ਔਰ ਡਾਇਰੈਕਟ ਲੋਕ ਲੈ ਕੇ ਜਾ ਰਹੇ ਆ, ਉਹ ਕਹਿੰਦੇ ਹੈਲਥ ਬੈਨੀਫਿਟ ਬਹੁਤ ਹੈ, ਕੋਈ ਪ੍ਰੀਜ਼ਰਵੇਟਿਵ ਨਹੀਂ, ਕੋਈ ਮਿਕਸਿੰਗ ਨਹੀਂ ਹੈ ਇਹਦੇ ਵਿੱਚ।
ਹੀਅਰਿੰਗ ਹੋਈਆਂ, ਪੰਤਾਲੀ ਉੱਨੀ ਸੌ ਅੱਸੀ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਦਾ ਇੱਕ ਸਰਵੇਖਣ ਆਇਆ ਸਾਡੇ ਸਾਹਮਣੇ, ਜਿਸ ਵਿੱਚ ਪੰਤਾਲੀ ਔਰਤਾਂ ਦੇ ਵਿੱਚੋਂ ਉਨਤਾਲੀ ਔਰਤਾਂ ਸਾਡੇ ਚੜ੍ਹਦੇ ਪੰਜਾਬ ਦੇ ਨਾਲ ਸੰਬੰਧਿਤ ਸੀ, ਜਿਨ੍ਹਾਂ ਨੂੰ ਉਹਨਾਂ ਦੇ ਪਤੀਆਂ ਨੇ, ਉਹਨਾਂ ਦੇ ਭਰਾਵਾਂ ਨੇ, ਉਹਨਾਂ ਦੇ ਪਿਓਾਂ ਨੇ ਕਤਲ ਕੀਤਾ।
ਕੁਆਲਿਟੀ ਜੋ ਇਹਦੀ ਹੈਗੀ ਹੈ ਬਾਹਰਲੀ ਟੈਕਨੀਕ ਦੇ ਕਰਕੇ ਬਹੁਤ ਵਧੀਆ ਚੀਜ਼ ਬਣ ਬਣ ਰਹੀ ਹੈ।
ਇਹ ਅੰਕੜਾ ਕੋਈ ਫੈਬਰੀਕੇਟਡ ਨਹੀਂ ਹੈ, ਇਹ ਕੋਰਟਾਂ ਦਾ ਅੰਕੜਾ ਹੈ।
ਕਿੱਦਾਂ ਰਹੀ ਆਈ ਨਾਲੇ ਆਹ ਕਿਤਾਬ ਪ੍ਰਦਰਸ਼ਨੀ ਲੱਗੀ ਪੰਜਾਬੀ ਭਵਨ?
ਔਰ ਇੱਕੋ ਹੀ ਦੋ ਕਤਲ ਹੋਏ ਨੇ ਕੈਨੇਡਾ ਦੀ ਧਰਤੀ ਦੇ ਉੱਤੇ ਸਿੱਖਾਂ ਵੱਲੋਂ।
ਹਾਂ, ਪ੍ਰਦਰਸ਼ਨ ਬਹੁਤ ਵਧੀਆ ਚੱਲ ਰਿਹਾ ਅਤੇ ਲੋਕ ਜਿਹੜੇ ਸਾਡੇ ਪੁਰਾਣੇ ਕਸਟਮਰ ਵੀ ਆ ਉਹ ਵੀ ਆ ਰਹੇ ਆ ਅਤੇ ਨਵੇਂ ਕਸਟਮਰ ਵੀ ਐਪਰੀਸ਼ੀਏਟ ਕਰ ਰਹੇ ਆ।
ਇੱਕ ਤੇ ਬੜਾ ਸ਼ਹੀਦ ਸਾਡਾ।
ਅ, ਬਹੁਤ ਅੱਛਾ ਜੀ, ਇਹ ਪਿਛਲੇ ਚਾਰ ਦਿਨ ਤੋਂ ਚੱਲ ਰਿਹਾ ਤੇ ਬਹੁਤ ਅੱਛਾ ਪ੍ਰੋਗਰਾਮ ਹੈ।
ਔਰਤਾਂ ਦੀ ਸਿਹਤ ਕਿਹੋ ਜਿਹੀ ਹੋਵੇ, ਔਰਤਾਂ ਦੀ ਸਿੱਖਿਆ ਕਿਹੋ ਜਿਹੀ ਹੋਵੇ, ਔਰਤਾਂ ਦੀ ਸੁਰੱਖਿਆ ਕਿਹੋ ਜਿਹੀ ਹੋਵੇ।
ਅ, ਦੂਸਰੀ ਵਾਰ ਲੁਧਿਆਣੇ ਦੇ ਵਿੱਚ ਸਾਹਿਤ ਅਕੈਡਮੀ ਦਾ ਇੱਕ ਬਹੁਤ ਅੱਛਾ ਉੱਦਮ ਹੈ ਇਹ।
ਜਿਹੜੀਆਂ ਔਰਤਾਂ ਨੇ ਜੇ ਪੰਜਾਬ ਦੇ ਵਿੱਚ
ਇੱਕ ਛੱਤ ਦੇ ਨੀਚੇ ਬਹੁਤ ਸਾਰੀਆਂ ਬੁੱਕਸ ਨੇ ਤੇ ਲੁਧਿਆਣੇ ਦੇ ਨਿਵਾਸੀਆਂ ਲਈ ਬਹੁਤ ਵਧੀਆ ਮੌਕਾ ਵੀ ਉਹ ਇੱਥੇ ਆ ਕੇ ਕਿਤਾਬਾਂ ਖਰੀਦਣ ਤੇ ਨਾਲ ਦੀ ਨਾਲ ਪ੍ਰੋਗਰਾਮ ਦਾ ਆਨੰਦ ਲੈਣ, ਅੱਛੇ ਅੱਛੇ ਵਿਚਾਰ ਸੁਣਨ, ਕਵਿਤਾਵਾਂ ਸੁਣਨ, ਸੋਹਣੇ ਪ੍ਰੋਗਰਾਮ ਦੇਖਣ।
ਸੁਰੱਖਿਅਤ ਹੀ ਨਹੀਂ ਹੈ, ਨਾ ਘਰ 'ਚ ਸੁਰੱਖਿਅਤ ਹੈ, ਨਾ ਗਲੀ ਦੇ ਵਿੱਚ ਸੁਰੱਖਿਅਤ ਹੈ ਤੇ ਨਾ ਉਹ ਕੋਰਟ ਵਿੱਚ ਜਾ ਕੇ ਜਾਂ ਅਦਾਲਤ ਦੇ ਵਿੱਚ ਸੁਰੱਖਿਅਤ ਹੈ, ਤੇ ਫਿਰ ਸਾਡੇ ਸਮਾਜ ਨੂੰ, ਸਾਡੇ ਸੱਭਿਆਚਾਰ ਨੂੰ ਸਵਾਲ ਕਰਨਾ ਬਣਦਾ ਹੈ।
ਕਿੱਥੇ ਕਿੱਥੋਂ ਲੋਕ ਆਏ ਆ ਜਿਹੜੇ ਪ੍ਰਦਰਸ਼ਨੀ ਲਾ ਲਾ ਰਹੇ ਆ, ਪ੍ਰਦਰਸ਼ਨੀ ਲਾਈ ਹੋਈ ਹੈ ਫੋਟੋ, ਕੀ ਕਹਿਣਾ ਚਾਹੋਗੇ ਜਿਹੜੀ ਅੱਜ ਕਿਤਾਬ ਪ੍ਰਦਰਸ਼ਨੀ ਲੱਗੀ ਹੈ?
ਉਹ ਸਵਾਲ ਇਹ ਹੈ ਕਿ ਆਜ਼ਾਦੀ ਦੀ ਗੱਲ ਅਸੀਂ ਕਰਦੇ ਹਾਂ, ਅਸੀਂ ਗੱਲ ਇਹ ਵੀ ਕਰਦੇ ਹਾਂ
ਹਾਂਜੀ ਹਾਂਜੀ,
ਪੰਜਾਬ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਹੈ,
ਲੋਕ ਹੈ ਪੰਜਾਬ ਤੋਂ ਆਏ
ਹਾਂਜੀ, ਇਹ ਸਾਰੇ ਮੈਨੂੰ ਲੱਗਦਾ ਪੰਜਾਬ ਤੋਂ ਹੀ ਆਏ ਆ, ਕਿਉਂਕਿ ਪੰਜਾਬ ਦੇ ਲੈਵਲ ਤੇ ਹੋ ਰਿਹਾ ਹੈਗਾ ਪ੍ਰੋਗਰਾਮ ਤੇ ਬਹੁਤ ਅੱਛਾ ਉਦਮ ਹੈ।
ਗੁਰੂ ਨਾਨਕ ਸਾਹਿਬ ਦੀ ਜਿਹੜੀ ਇੱਕ ਸ਼ਬਦ ਆ, ਉਸ ਨੂੰ ਬਹੁਤ ਵਾਰ ਅਸੀਂ ਕਹਿੰਦੇ ਆ ਕਿ ਸਾਡੇ ਸਮਾਜ ਨੇ ਗੁਰੂ ਸ਼ਬਦ ਨੂੰ ਅਮਲ ਦੇ ਵਿੱਚ ਅਪਣਾਇਆ।
ਪਹਿਲਾਂ ਅੰਮ੍ਰਿਤਸਰ ਵਗੈਰਾ ਹੋਰ ਸ਼ਹਿਰਾਂ 'ਚ ਹੁੰਦਾ ਸੀ, ਲੁਧਿਆਣੇ 'ਚ ਇਹ ਦੂਜੀ ਵਾਰ ਹੋ ਰਿਹਾ ਤੇ ਜੋ ਕਿ ਬਹੁਤ ਹੀ ਵਧੀਆ ਗੱਲ ਹੈ।
ਜੇ ਅਪਣਾਇਆ ਹੁੰਦਾ ਤੇ ਧੀਆਂ ਨੂੰ ਜਿਹੜਾ ਸਾਡਾ ਮਾਨਸਾ ਜਾਂ ਪਾਤੜਾਂ ਦੇ ਕੋਲ ਜਿਹੜਾ ਹੈ ਭਰੂਣਾਂ ਦੇ ਖੂਹ ਨਾ ਮਿਲੇ, ਜੇ ਅਸੀਂ ਉਹਨੂੰ ਅਮਲ ਦੇ ਵਿੱਚ ਅਪਣਾਇਆ ਹੁੰਦਾ, ਫਿਰ ਸਾਡੀਆਂ ਬਹੁਤ ਸਾਰੀਆਂ ਧੀਆਂ ਨੂੰ ਜਿਨ੍ਹਾਂ ਨੇ ਆਪਣੀ ਮਰਜ਼ੀ ਦੇ ਰਿਸ਼ਤੇ ਚੁਣਨ ਦੀ ਕੋਸ਼ਿਸ਼ ਕੀਤੀ, ਤਾਂ ਉਹ ਕਤਲ ਨਾ ਕੀਤੀਆਂ ਜਾਂਦੀਆਂ।
ਸਾਰੇ ਲੁਧਿਆਣਾ ਨਿਵਾਸੀਆਂ ਨੂੰ ਵੀ ਪੂਰਾ ਹੁੰਮ ਹੁਮਾ ਕੇ ਪਹੁੰਚਣਾ ਚਾਹੀਦਾ, ਬੁੱਕਸ ਖਰੀਦਣੀਆਂ ਚਾਹੀਦੀਆਂ ਨੇ, ਆਪਣੇ ਬੱਚਿਆਂ ਨੂੰ ਕਿਤਾਬਾਂ ਨਾਲ ਜੋੜਨਾ ਚਾਹੀਦਾ, ਅੱਖਰ ਨਾਲ ਜੋੜਨਾ ਚਾਹੀਦਾ। ਇਹ ਬਹੁਤ ਅੱਛੀ ਰੁਚੀ ਹੈ ਜੋ ਸਾਡੇ ਪੰਜਾਬ 'ਚ ਨਸ਼ੇ ਵਗੈਰਾ ਉਹਨਾਂ ਨਾਲ ਵੀ ਮਤਲਬ ਉਹਦੇ 'ਤੇ ਵੀ ਅਸਰ ਪਏਗਾ ਕਿ ਬੱਚੇ ਕਿਤਾਬਾਂ ਨਾਲ ਜੁੜਨਗੇ, ਇਹੋ ਜਿਹੇ ਪ੍ਰੋਗਰਾਮ ਹੋਣਗੇ ਤਾਂ ਜ਼ਰੂਰ ਲੋਕ ਧਿਆਨ ਦੇਣਗੇ।
ਪੰਜਾਬ ਦੇ ਵਿੱਚ ਸੂਬਾ ਸ਼ਾਹ ਕੇ ਸਾਡਾ, ਅਸੀਂ ਬਹੁਤ ਵਾਰੀ ਕਹਿੰਦੇ ਹਾਂ ਕਿ ਸਾਡਾ ਵਿਰਸਾ ਬੜਾ ਅਮੀਰ ਹੈ।
ਮੈਂ ਗਗਨਦੀਪ ਕੌਰ, ਕੈਫੇ ਵਰਲਡ ਪਬਲੀਕੇਸ਼ਨ ਤੋਂ। ਮੇਲਾ ਤੇ ਅਸੀਂ ਬੜੇ ਉਤਸ਼ਾਹ ਨਾਲ ਲੈ ਕੇ ਆਏ ਸੀ, ਪਰ ਇੱਥੇ ਦੇਖਿਆ ਕਿ ਲੋਕਾਂ ਦਾ ਇੰਨਾ ਇੰਟਰਸਟ ਨਹੀਂ ਹੈਗਾ ਬੁੱਕਸ ਨੂੰ।
ਇਸ ਸੋ ਕਾਲਡ ਅਖੌਤੀ ਅਮੀਰ ਵਿਰਸੇ ਦੇ ਵਿੱਚ ਬਹੁਤ ਕੁਝ ਰੱਦਣਯੋਗ, ਜਿਹੜਾ ਔਰਤ ਨੂੰ ਦੁਜੈਲੇ ਸਥਾਨ ਤੇ ਰੱਖਦਾ।
ਲਾਸਟ ਈਅਰ ਇਵੇਂ ਸੀਗਾ ਕਿ ਮਤਲਬ ਫਸਟ ਟਾਈਮ ਸਟਾਰਟ ਹੋਇਆ, ਸ਼ਾਇਦ ਮਤਲਬ ਨੈਕਸਟ ਈਅਰ ਐਨੂਅਲ ਹੋਣ ਦੇ ਕਰਕੇ ਸ਼ੁਰੂ ਹੋ ਜੇ ਵਧੀਆ ਕੰਮ, ਪਰ ਇਸ ਵਾਰ ਵੀ ਸਾਨੂੰ ਰਿਸਪੋਂਸ ਇੰਨਾ ਅੱਛਾ ਨਹੀਂ ਮਿਲਿਆ ਹੈਗਾ।
ਅੱਜ ਅਸੀਂ ਇੱਥੇ ਸਾਹਿਤਕਾਰ ਬੈਠੇ ਹੋਏ ਹਾਂ। ਮੈਂ ਗੁਜ਼ਾਰਿਸ਼ ਕਰਨੀ ਹੈ ਤੁਹਾਨੂੰ ਸਭ ਨੂੰ ਕਿ ਸਾਡੀ ਕਵਿਤਾ, ਸਾਡਾ ਨਾਵਲ ਤੇ ਸਾਡੀ ਕਹਾਣੀ ਜਾਂ ਸਾਡੀ ਸਾਹਿਤ ਦੇ ਹੋਰ ਵਿਵਿਧ ਰੂਪ ਨਾਟਕ ਨੂੰ ਛੱਡ ਕੇ, ਨਾਟਕ ਜ਼ਰੂਰ ਸਾਡੇ ਜਨਮਾਨਸ
ਵੀ ਅਸੀਂ ਬੜੇ ਉਤਸ਼ਾਹ ਨਾਲ ਆਏ ਸੀਗੇ। ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਐਡਵਰਟਾਈਜ਼ਮੈਂਟ ਕੀਤੀ ਜਾਵੇ ਕਿ ਜਿਹੜੇ ਵੀ ਲੋਕ ਆਪਣੀਆਂ ਵੰਨ ਸੁਵੰਨੀਆਂ ਇੰਟਰਸਟਿਡ ਬੁੱਕਸ ਦੇ ਨਾਲ ਇੱਥੇ ਆਉਂਦੇ ਆ, ਉਹ ਲੋਕਾਂ ਤੱਕ ਪਹੁੰਚਾਈਆਂ ਜਾਣ। Thank you.
ਅੱਛਾ, ਕਿੱਦਾਂ ਲੋਕ ਆ ਰਹੇ, ਦੇਖਣ ਆ ਰਹੇ?
ਤੱਕ ਗਿਆ, ਉਹਨੇ ਆਪਣੀ ਗੱਲ ਕਹੀ, ਜਿਸ ਤਰ੍ਹਾਂ ਦਾ ਵੀ ਨਾਟਕ ਲਿਖਿਆ ਜਾ ਰਿਹਾ ਸੀ, ਪਰ ਸਾਡੇ ਵੱਡੇ ਜਿਹੜੇ ਸਾਡਾ ਜਨ ਸਮੂਹ ਦਾ ਸਾਡਾ ਲਿਟਰੇਚਰ,
ਫਸਟ ਡੇ ਤੇ ਬਿਲਕੁਲ ਜ਼ਿਆਦਾ ਮਤਲਬ ਨਾ ਮਾਤਰ ਲੋਕ ਸੀਗੇ। ਪਰਸੋਂ ਕੁਛ ਲੋਕ ਆਏ ਸੀ, ਕੱਲ੍ਹ ਦੀ ਕੱਲ੍ਹ ਵੀ ਉਵੇਂ ਐਜ਼ it ਸੀਗਾ।
ਉਸ ਦੇ ਵਿੱਚ ਸਾਡੇ ਲਿਟਰੇਚਰ ਦੇ ਵਿੱਚ ਜਿਹੜੀ ਪੋਜ਼ੀਟਿਵ ਗੱਲ ਹੈ, ਮਾਨਵਤਾ ਪੱਖੀ ਗੱਲ ਹੈ, ਜਿਹੜਾ ਕੁਝ ਵੀ ਔਰਤ ਦੀ ਬਰਾਬਰੀ ਲਈ ਲਿਖਿਆ ਗਿਆ, ਉਹ ਕੀ ਸਮਾਜਿਕ ਸੋਚ ਦਾ ਹਿੱਸਾ ਬਣਿਆ, ਉਸ ਸੰਵੇਦਨਾ ਦਾ ਹਿੱਸਾ ਬਣਿਆ ਜਿਸ ਸੰਵੇਦਨਾ ਨੇ ਸਾਡੇ ਸਮਾਜ ਨੂੰ ਅੱਗੇ ਲੈ ਕੇ ਜਾਣਾ ਸੀ, ਜਿਸ ਦੇ ਵਿੱਚ ਔਰਤ ਨੂੰ ਬਰਾਬਰ ਦੀ ਸਾਥੀ ਦੇ ਤੌਰ ਤੇ ਤਸਲੀਮ ਕਰਨਾ ਸੀ, ਜਿਸ ਨੂੰ ਹਾਸ਼ੀਏ ਤੋਂ ਚੱਕ ਕੇ ਅਸੀਂ ਅੱਗੇ ਲੈ
ਅੱਜ ਥੋੜ੍ਹੀ ਜਿਹੀ ਰੌਣਕ, ਹਲਕੀ ਜਿਹੀ ਰੌਣਕ ਅੱਜ ਲਾਸਟ ਡੇ 'ਤੇ ਆਈ ਦਿਖੇ ਦਿਖੀ ਆ। ਪਰ ਦੇਖੋ, ਬੁੱਕਸ ਦਾ ਤਾਂ ਉਹਨਾਂ ਦਾ ਹੀ ਐਵਰੇਜ ਲਾਈਕ ਹੀ ਆ ਕੁਛ, ਮਤਲਬ ਇੰਨਾ ਵਧੀਆ ਨਹੀਂ ਰਿਸਪੋਂਸ ਕਹਿ ਸਕਦੇ। ਅਸੀਂ ਚਾਹੁੰਦੇ ਹਾਂ ਕਿ ਨੈਕਸਟ ਟਾਈਮ ਤੋਂ ਜੇ ਐਨੂਅਲ ਚੱਲ ਰਿਹਾ ਹੈ ਪ੍ਰੋਗਰਾਮ, ਤੇ ਨੈਕਸਟ ਟਾਈਮ ਤੋਂ ਇਹਦੇ 'ਚ ਹੋਰ ਇੰਪਰੂਵਮੈਂਟ ਹੋਣੀ ਚਾਹੀਦੀ ਹੈ, ਤਾਂ ਜੋ ਜਿਹੜੇ ਵੱਖ ਵੱਖ ਆਪਣੇ ਪਬਲਿਸ਼ਰ ਆਉਂਦੇ ਆ, ਸਭ ਨੂੰ ਇਹ ਚੀਜ਼ ਦਾ ਬੈਨੀਫਿਟ ਵੀ ਮਿਲੇ ਅਤੇ ਵਧੀਆ ਕਿਤਾਬਾਂ ਲੋਕਾਂ ਤੱਕ ਪਹੁੰਚਾਈਆਂ ਵੀ ਜਾਣ।
ਦਾ ਲਾਇਆ ਪੰਜਾਬੀ ਸਾਹਿਤ ਅਕੈਡਮੀ ਵੱਲੋਂ। ਇਹ ਮੇਲਾ ਪਹਿਲਾਂ ਕਦੇ ਨਹੀਂ ਸੀ ਲੱਗਿਆ ਅਤੇ ਪਿਛਲੀ ਵਾਰ ਤੋਂ ਸ਼ੁਰੂ ਕੀਤਾ, ਇਹ ਦੂਸਰਾ ਮੇਲਾ। ਔਰ ਇਸ ਮੇਲੇ ਦੇ ਵਿੱਚ ਜਿੱਥੇ ਚਾਲੀ ਦੇ ਕਰੀਬ ਵਿਕਰੇਤਾ ਆਏ ਹੋਏ ਆ, ਉੱਥੇ ਨਾਲੋਂ ਨਾਲ ਅਸੀਂ ਦਿਨ ਭਰ 'ਚ ਫੰਕਸ਼ਨ ਵੀ ਕਰਦੇ ਹਾਂ। ਜਿਵੇਂ ਇਹ ਫੰਕਸ਼ਨ ਚੱਲ ਰਿਹਾ ਅੱਜ, ਸਾਰਾ ਦਿਨ ਨਾਰੀਆਂ ਦੇ ਉੱਤੇ ਕੇਂਦਰਿਤ ਸੀ ਔਰ ਪੰਜ ਵਜੇ ਨਾਟਕ ਹੋਣਾ। ਅਤੇ ਇਹ ਅਸੀਂ ਓਪਨ ਰੱਖਿਆ ਕਿਉਂਕਿ ਲੁਧਿਆਣੇ ਦੇ ਵਿੱਚ ਅਜਿਹਾ ਕੋਈ ਮੇਲਾ ਨਹੀਂ ਸੀ ਲੱਗਦਾ ਅਤੇ ਬਾਹਰ ਮੇਲੇ ਬਹੁਤ ਲੱਗਦੇ ਸੀ, ਅੰਮ੍ਰਿਤਸਰ ਹੋ ਗਿਆ, ਬਠਿੰਡਾ ਹੋ ਗਿਆ, ਫਰੀਦਕੋਟ ਹੋ ਗਿਆ। ਇੱਥੇ ਪੰਜਾਬ ਦਾ ਸੈਂਟਰ ਹੋਣ ਕਰਕੇ ਅਸੀਂ ਇਹ ਮਹਿਸੂਸ ਕੀਤਾ ਕਿ ਇੱਥੇ ਮੇਲਾ ਹਰ ਸਾਲ ਲੱਗਣਾ ਚਾਹੀਦਾ। ਸੋ ਇਹ ਇਸ ਵਾਰੀ ਦੂਸਰਾ ਮੇਲਾ, ਲਗਾਤਾਰ ਪੰਜਾਬੀ ਅਕੈਡਮੀ 'ਚ ਮੇਲਾ ਲੱਗਿਆ ਕਰੂਗਾ, ਜਿੱਥੇ ਲੋਕ ਵਿਚਾਰਾਂ ਵੀ ਕਰਨਗੇ, ਸਾਹਿਤ ਪੜ੍ਹਨਗੇ ਵੀ, ਸੁਣਨਗੇ ਵੀ, ਉਹਦੇ ਨਾਲ ਜੁੜਨਗੇ ਵੀ ਅਤੇ ਪੰਜਾਬੀ ਭਾਸ਼ਾ ਦੇ ਮੁੱਦੇ, ਪੰਜਾਬੀ ਸਮਾਜ ਦੇ ਮੁੱਦੇ ਉਹ ਵੀ ਅਸੀਂ ਇੱਥੇ ਵਿਚਾਰਦੇ ਹਾਂ, ਤਾਂ ਕਿ ਲੋਕ ਪੰਜਾਬੀ ਸਾਹਿਤ ਅਕੈਡਮੀ ਕੋਲੋਂ ਜਿਸ ਕਿਸਮ ਦੀ ਤਵੱਕੋ ਰੱਖਦੇ ਆ, ਪੰਜਾਬੀ ਸਾਹਿਤ ਅਕੈਡਮੀ ਉਸ ਕਿਸਮ ਦੀ ਭੂਮਿਕਾ ਜਿਹੜੀ ਆ ਉਹ ਨਿਭਾ ਸਕੇ।
ਅੱਗੇ ਤਾਂ ਮੇਲੇ ਚੱਲਦੇ ਰਹੋ।
ਆ ਇਹ ਬਿਲਕੁਲ ਹਰ ਸਾਲ ਲੱਗਿਆ ਕਰੇਗਾ, ਚਾਰ ਦਿਨ ਦਾ ਮੇਲਾ, ਔਰ ਇਹ ਕੰਟੀਨਿਊ ਕਰਾਂਗੇ।
ਲਿਖੀ ਹੈ, ਨਾਲੇ ਕੀ ਚੱਲ ਰਿਹਾ ਇੱਥੇ ਪ੍ਰੋਗਰਾਮ ਬਹੁਤ ਕਰਦਾ, ਕੀ ਕਹਿਣਾ ਚਾਹੋਗੇ?
ਇਹਨਾਂ ਦਾ ਬੜਾ ਵਧੀਆ ਉਪਰਾਲਾ ਜੀ। ਇਹ ਦੂਜਾ ਕਿਤਾਬ ਮੇਲਾ ਆ ਅਤੇ ਪਿਛਲੀ ਵਾਰੀ ਨਾਲੋਂ ਇਸ ਵਾਰ ਬੜਾ ਵਧੀਆ ਰਿਸਪੋਂਸ ਮਿਲਿਆ ਆ ਅਤੇ ਮੇਰੀਆਂ ਵੀ ਫੋਟੋਆਂ ਦੀ ਪ੍ਰਦਰਸ਼ਨੀ ਲੱਗੀ ਹੈ ਅਤੇ ਕੁਛ ਨੇਚਰ ਦੀਆਂ ਨੇ ਅਤੇ ਕੁਛ ਗਾਡੀ ਲੋਹਾਰ ਦੀਆਂ ਨੇ। ਬਹੁਤ ਵਧੀਆ ਲੱਗ ਰਿਹਾ ਇਸ ਮੇਲੇ ਦਾ ਹਿੱਸਾ ਬਣ ਕੇ।
ਕਿੱਦਾਂ ਲੱਗਦਾ ਇਹ ਮੇਲੇ ਲੱਗਣੇ ਚਾਹੀਦੇ ਤੁਹਾਨੂੰ?
ਹਾਂਜੀ, ਹਾਂ ਹਾਂ ਕਿਤਾਬ ਮੇਲੇ ਲੱਗਣੇ ਚਾਹੀਦੇ ਨੇ। ਮੈਂ ਮੈਂ ਸੋਚਦਾ ਹਾਂ ਕਿ ਜ਼ਿਆਦਾ ਕਿਤਾਬ ਮੇਲੇ ਜਿੱਦਾਂ ਕਿਸੇ ਕਾਲਜ ਦੇ ਨਾਲ ਜਾਂ ਕਾਲਜ ਦੇ ਵਿੱਚ ਲਾਇਆ ਜਾਵੇ, ਤਾਂ ਜਿਵੇਂ ਯੂਨੀਵਰਸਿਟੀ ਦੇ ਵਿੱਚ ਕਿਤਾਬ ਮੇਲਾ ਲਾਇਆ ਜਾਵੇ, ਉੱਥੇ ਵਧੀਆ ਰਿਸਪੋਂਸ ਮਿਲੇਗਾ ਅਤੇ ਥੋੜ੍ਹਾ ਜਿਹਾ ਅਲੱਗ ਕੁਛ ਸਿਸਟਮ ਪੈ ਜਾਂਦਾ ਹੈ। ਵੈਸੇ ਇੱਥੇ ਵੀ ਵਧੀਆ ਰਿਸਪੋਂਸ ਆ ਰਿਹਾ, ਜੇ ਜੇ ਲਗਾਤਾਰ ਲੱਗਦੇ ਰਹਿਣਗੇ ਮੇਲੇ ਇਹ।
ਵਧੀਆ ਦੇਖਣ ਦਾ ਮਾਹੌਲ ਲੱਗਿਆ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਦਾ ਕਿਤਾਬਾਂ ਨਾਲ ਪਿਆਰ ਘੱਟ ਗਿਆ ਅਤੇ ਇਹ ਮੇਲੇ ਲਾਉਣ ਨਾਲ ਲੋਕਾਂ ਦੇ ਵਿੱਚ ਉਤਸ਼ਾਹ ਹੋ ਰਿਹਾ, ਤਾਂ ਕਿ ਕਿਤਾਬਾਂ ਨੂੰ ਦੇਖ ਕੇ ਆਕਰਸ਼ਿਤ ਹੋ ਕੇ ਲੋਕ, ਜਿਹਦਾ ਨਹੀਂ ਵੀ ਦਿਲ ਕਰਦਾ ਅਤੇ ਉਹ ਨਵੀਂ ਚੀਜ਼ ਦੇਖ ਕੇ ਜ਼ਰੂਰ ਖਰੀਦਦਾ। ਅਤੇ ਇਹੋ ਜਿਹੇ ਮੇਲੇ ਲੱਗਣੇ ਵੀ ਚਾਹੀਦੇ ਆ, ਤਾਂ ਕਿ ਲੋਕਾਂ ਨੂੰ ਜਾਗਰਤੀ ਹੋਵੇ, ਕਿਉਂਕਿ ਪੜ੍ਹਨਗੇ ਤਾਂ ਤਾਂ ਹੀ ਸੋਚਣਗੇ, ਅਤੇ ਜੇ ਇਹ ਮੇਲੇ ਨਹੀਂ ਲੱਗਣਗੇ, ਲੋਕ ਔਨਲਾਈਨ ਮੋਬਾਈਲਾਂ ਦੇ ਵਿੱਚ ਚੱਕਰਾਂ 'ਚ ਪਏ ਹੋਏ ਆ। ਮੈਨੂੰ ਬੜੀ ਖੁਸ਼ੀ ਹੋਈ ਇਹ ਦੇਖ ਕੇ ਵੀ ਅੱਜ ਇੱਥੇ ਮੇਲਾ ਲੱਗਿਆ। ਮੈਂ ਬੜਾ ਧੰਨਵਾਦ ਹਾਂ ਤੁਹਾਡਾ ਮੀਡੀਆ ਦਾ ਵੀ ਅਤੇ ਆਹ ਪੁਸਤਕ ਮੇਲਾ ਪ੍ਰਦਰਸ਼ਨੀ ਵਾਲਿਆਂ ਦਾ ਵੀ, ਜਿਨ੍ਹਾਂ ਨੇ ਆਉਣ ਵਾਲੀ ਪੀੜ੍ਹੀਆਂ ਵਾਸਤੇ ਇੰਨਾ ਉਪਰਾਲਾ ਕੀਤਾ। ਜੈ ਭਾਰਤ, ਜੈ।
ਮੈਂ ਤਾਂ ਕੀ ਕਹਿਣਾ ਚਾਹੋਗੇ ਅੱਜ ਦੇ ਕਿਹੜਾ ਪ੍ਰੋਗਰਾਮ ਕਿਤਾਬ ਮੇਲਾ ਚੱਲ ਰਿਹਾ?
ਅ, ਮੈਂ ਤਾਂ ਪਹਿਲਾਂ ਦੱਸਣਾ ਚਾਹਾਂਗੀ ਕਿ ਸਾਡੇ ਪੰਜਾਬੀ ਸਾਹਿਤ ਅਕੈਡਮੀ ਲੁਧਿਆਣਾ ਵੱਲੋਂ ਇਹ ਚਾਰ ਦਿਨ ਦਾ ਪੁਸਤਕ ਮੇਲਾ ਕਰਵਾਇਆ ਗਿਆ ਹੈ, ਬਾਈ ਨਵੰਬਰ ਤੋਂ ਪੱਚੀ ਅੱਜ ਤੱਕ। ਇਹ ਚਾਰ ਦਿਨ ਦੇ ਮੇਲੇ ਦੇ ਵਿੱਚ ਪਹਿਲੇ ਦਿਨ ਉਦਘਾਟਨ ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਮਹਾਨ ਸ਼ਖਸੀਅਤ ਨੇ, ਡਾਕਟਰ ਐਸ ਐਸ ਜੌਹਲ ਜੀ ਨੇ ਆਪਣੇ ਕਰ ਕਮਲਾਂ ਨਾਲ ਉਦਘਾਟਨ ਕੀਤਾ। ਔਰ ਅਸੀਂ ਲਗਾਤਾਰ ਪ੍ਰੋਗਰਾਮ ਕਰਾ ਰਹੇ, ਜਿਹਦੇ ਵਿੱਚ ਸ਼ਾਮ ਨੂੰ ਨਾਟਕ ਹੁੰਦੇ ਨੇ। ਔਰ ਜਿਵੇਂ ਅੱਜ ਦਾ ਜਿਹੜਾ ਦਿਨ ਸੀ, ਉਹ ਇੱਕ ਨਾਰੀ ਨੂੰ ਸਮਰਪਿਤ ਸੀ ਕਿ ਸਾਰਾ ਜਿਹੜਾ ਸ- ਸਮਾਗਮ ਹੈ ਨਾਰੀ 'ਤੇ ਕੇਂਦਰਿਤ ਰਿਹਾ ਕਿ ਕਿਵੇਂ ਅੱਜ ਵੀ ਜਿਹੜੀ ਨਾਰੀ ਹੈ ਸਮਾਜ ਦੇ ਵਿੱਚ, ਉਸ ਨੂੰ ਉਹ ਬਰਾਬਰ ਦਾ ਦਰਜਾ ਨਹੀਂ ਮਿਲ ਰਿਹਾ। ਅੱਜ ਵੀ ਉਹ ਹਾਸ਼ੀਏ 'ਤੇ ਹੈ, ਅੱਜ ਵੀ ਉਸ ਨੂੰ ਦੂਜੈਲੀ ਔਰਤ ਕਰਕੇ ਸਮਝਿਆ ਜਾਂਦਾ। ਉਹਦੇ ਬਾਰੇ ਵੀ ਬਹੁਤ ਸਾਰਾ ਵਿਚਾਰ ਵਟਾਂਦਰਾ ਹੋਇਆ। ਸਾਡੇ ਡਾਕਟਰ ਆਪਣਾ ਸਿਰਸਾ ਜੀ ਨੇ ਬਹੁਤ ਅੱਛਾ ਇਹਦੇ ਬਾਰੇ ਕਿਹਾ। ਕਮਲਜੀਤ ਢਿੱਲੋਂ ਜੀ ਆਏ ਚੰਡੀਗੜ੍ਹ ਤੋਂ, ਔਰ ਸਾਡੇ ਬਹੁਤ ਪ੍ਰੋਗਰਾਮ ਸਫਲ ਹੋਇਆ। ਕਵਿੱਤਰੀਆਂ ਵੀ ਕਾਫੀ ਅੱਛੀ ਤਰ੍ਹਾਂ ਜਿਹੜੀਆਂ ਬੋਲ ਕੇ ਗਈਆਂ ਨੇ। ਸੋ ਇਹ ਪ੍ਰੋਗਰਾਮ ਦਾ ਸਾਡਾ ਮਤਲਬ ਇਹ ਸੀਗਾ ਕਿ ਲੋਕਾਂ ਨੂੰ ਕਿਤਾਬਾਂ ਨਾਲ ਜੋੜਨਾ, ਕਿਉਂਕਿ ਪੁਸਤਕਾਂ ਜਿਹੜੀਆਂ ਨੇ ਇਹ ਸਾਡੀ ਸੋਚ ਨੂੰ ਬਦਲਦੀਆਂ ਨੇ, ਸਾਡੇ ਗਿਆਨ 'ਚ ਵਾਧਾ ਕਰਦੀਆਂ ਨੇ, ਸਾਡੀ ਸ਼ਬਦਾਵਲੀ 'ਚ ਵਾਧਾ ਕਰਦੀਆਂ ਨੇ। ਉਹਦੇ ਨਾਲ ਨਾਲ ਸਾਡੀਆਂ ਕਈ ਸਮੱਸਿਆਵਾਂ ਜਿਹੜੀਆਂ ਨੇ ਅਜੋਕੀਆਂ, ਉਹ ਉਹਨਾਂ ਸੁਲਝ ਜਾਂਦੀਆਂ ਨੇ, ਕਿਉਂਕਿ ਸੋਸ਼ਲ ਮੀਡੀਆ ਦੇ ਕਰਕੇ ਅਸੀਂ ਹੁਣ ਬਿਲਕੁਲ ਫੋਨ ਦੇ ਆਲੇ ਦੁਆਲੇ ਹੋ ਗਏ ਹਾਂ। ਸੋ ਇੱਕ ਬੜਾ ਜਿਹੜੀ ਇਹ ਗਲਤ ਹੋ ਰਿਹਾ ਹੈਗਾ, excess of everything is bad, ਹਰ ਚੀਜ਼ ਦੀ ਬਹੁਤਾਤ ਮਾੜੀ ਹੁੰਦੀ ਹੈ। ਸੋ ਅੱਜ ਮੈਨੂੰ ਪੂਰਾ ਯਕੀਨ ਹੈ ਕਿ ਜਿਹੜੇ ਸਾਡੇ ਪੁਸਤਕ ਵਿਕਰੇਤਾ ਆਏ ਨੇ, ਉਹਨਾਂ ਦੇ ਵੀ ਖੂਬ ਪੁਸਤਕਾਂ ਵਿਕੀਆਂ ਹੋਣਗੀਆਂ, ਔਰ ਕਿਉਂਕਿ ਬਹੁਤ ਲ- ਵੱਡੀ ਗਿਣਤੀ ਵਿੱਚ ਜਿਹੜੇ ਨੇ ਲੇਖਕ ਆਉਂਦੇ ਰਹੇ ਨੇ, ਪੁਸਤਕਾਂ ਖਰੀਦੀਆਂ ਉਹਨਾਂ ਨੇ। ਇਹ ਬਹੁਤ ਹੀ ਮਤਲਬ ਸਾਡਾ ਜਿਹੜਾ ਪੰਜਾਬੀ ਸਾਹਿਤ ਅਕੈਡਮੀ ਵੱਲੋਂ ਬਹੁਤ ਹੀ ਇੱਕ ਵੱਡਾ ਜਿਹੜਾ ਵੈ ਉਹ ਪ੍ਰਾਪਤੀ ਹੈ।